ਕਮਿਸ਼ਨਰ ਆਫ ਪੁਲਿਸ ਅਮਰਿਤਸਰ ਕ੍ਰਿਮੀਨਲਸ ਤੇ ਐਂਟੀ ਸੋਸ਼ਲ 엘ਮੈਂਟਸ ਦੇ ਵਿਰੁੱਧ ਜੰਗ ਲਗਾਤਾਰ ਲੜਦੀ ਆ ਰਹੀ ਹੈ ਜਿਸ ਦੌਰਾਨ ਕੱਲ ਯਾਨੀ 24 10 25 ਨੂੰ ਇੱਕ ਮੁਲਜ਼ਮ ਦਰਪ ਸਿਮਰਨ ਸਿੰਘ son of ਗੁਰਦੇਵ ਸਿੰਘ ਵਾਸੀ ਕਮੀਰਪੁਰਾ ਪਿੰਡ ਲੋਪੋ ਕੇ ਇਨਾਂ ਨੂੰ ਐਫ ਆਰ ਨੰਬਰ 155 ਆਰਮਜ਼ ਐਕਟ ਦੇ ਤਹਿਤ ਪੀਐਸ ਰنجਿਤ ਐਵੇਨਿਊ ਦੇ ਵਿੱਚ ਗ੍ਰਿਫਤਾਰ ਕੀਤਾ ਗਿਆ ਜਿਨ੍ਹਾਂ ਕੋਲੋਂ 15 ਬੱਤੀ ਬੁਰਦੇ ਲਾਈ ਬਰਾਉਂਸ ਤੇ ਇੱਕ ਫੋਰਚਨਰ ਗੱਡੀ ਬਰਾਮਦ ਕੀਤੀ ਗਈ ਜਦ ਕੀ ਜਨਾਬ ਦੀ ਆਮਸ ਲਾਇਸੈਂਸ ਆਲਰੇਡੀ ਐਕਸਪਾਇਰਟ ਹੋ ਚੁੱਕੀ ਸੀ ਇਸ ਮਲਜ਼ਮ ਦੇ ਬਾਰੇ ਮੈਂ ਇੱਕ ਹੋਰ ਜਾਣਕਾਰੀ ਦੇਣਾ ਚਾਹੁੰਦਾ ਹਾਂ ਇਹਦੇ ਖਿਲਾਫ ਪਿਛਲੇ ਸਾਲ ਵੀ ਇੱਕ ਐਫਆਈਆਰ ਨੰਬਰ 99 ਐਨਡੀਪੀਐਸ ਐਕਟ ਤਹਿਤ ਪੀਐਸ ਰਣਜੀਤ ਐਵੇਨਿਊ ਦੇ ਵਿੱਚ ਗ੍ਰਿਫਤਾਰ ਕੀਤੀ ਗਈ ਸੀ ਜਿਨਾ ਕੋਲ 200 ਗ੍ਰਾਮ ਦੀ ਓਪੀਐਮ ਰਿਕਵਰ ਹੋਈ ਸੀ ਦੌਰਾਨ ਇਹ ਤਫਤੀਸ਼ ਇਨਾ ਕੋਲ 64 ਲੱਖ 74000 ਕੈਸ਼ ਵੀ ਰਿਕਵਰ ਕੀਤੀ ਗਈ ਸੀ ਜਿਨਾਂ ਨੂੰ ਆਈਟੀ ਡਿਪਾਰਟਮੈਂਟ ਨੂੰ ਹੈਂਡਓਵਰ ਕੀਤੀ ਗਈ ਸੀ जिस बारे एक जीडीआर एंट्री भी कर दी थी गई थी। ਸਾਨੂੰ ਮੋੜਲੀ ਤਫ਼ਤੀਸ਼ ਕਰਨ ਇਹ ਸ਼ੱਕ ਹੈ ਕਿ ਇਸ ਮੁਲਜ਼ਮ ਦੀ ਲਿੰਕਸ ਵੱਡੇ ਵੱਡੇ ਗੈਂਗਸਟਰਸ ਤੇ ਸਪਲਾਈਅਰਸ ਤੇ ਪੈਡਲਰਸ ਦੇ ਨਾਲ ਵੀ ਹੋ ਸਕਦੀ ਹੈ। ਇਸ ਐਂਗਲ ਨੂੰ ਅਸੀਂ ਐਕਸਪਲੋਰ ਕਰ ਰਹੇ ਹਾਂ।